ਅੰਕਸਰ ਜੀ ਜੀ ਮਮਾ ਜੀ ਕੋਈ ਆਪਕੋ ਖਾਲੀ ਹੈ ਜੀ ਪਰ ਆਪਾਂ ਪਹਿਲਾਂ ਨਾ ਬਾਤ ਸ਼ੁਰੂ ਕਰਾਂ ਪਹਿਲਾਂ ਸ਼ਾਰਟ ਕਰਕੇ ਨਿਕਾਲੀਂ ਕਰੀ ਜਿਲੰਦਰ ਦਿਹਾਤੀ ਪੁਲਿਸ ਨੇ ਇੱਕ ਵਾਰੀ ਫਿਰ ਇੱਕ ਜਿਹੜਾ ਵੈਪਨਸ ਦਾ ਇਲੀਗਲ ਵੈਪਨਸ ਦਾ ਮਡੂਲ ਜਿਹੜਾ ਬਸਟ ਕੀਤਾ ਹੈਗਾ ਇਹਦੇ ਵਿੱਚ ਪੰਜਾਬ ਦਾ ਇੱਕ ਬਦਨਾਮ ਮੁੰਡਾ ਹੈਗਾ ਅ ਲੰਡਾ ਹਰੀਕੇ ਦਾ ਇੱਕ ਕਾਫੀ ਨਟੋਰੀਅਸ ਬੰਦਾ ਹੈਗਾ ਕਾਫੀ ਕਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਹੈਗੀ ਆ ਵੱਡਿਆਂ 'ਚ ਕਿੰਨੇ ਆਪਣੇ ਦੇ ਨਾਲ ਥੱਲੇ ਦੋ ਬੰਦੇ ਜਿਹੜਾ ਇਹਦਾ ਐਕਸਟਰੈਸ਼ਨ ਰੈਕਟ ਚਲਾ ਰਹੇ ਸੀਗੇ ਇੱਕ ਜਗਦੀਪ ਸਿੰਘ ਉਰਫ ਜੱਗਾ ਫੋਕੀਵਾਲ ਔਰ ਇੱਕ ਪਵਨ ਕੁਮਾਰ ਉਰਫ ਪੰਮਾ ਪਾਊਡਰ ਕਹਿੰਦੇ ਉਹਨੂੰ ਉਹ ਲੰਡੇ ਦੇ ਬਿਹਾਫ ਤੇ ਜਿਹੜੀਆਂ ਐਕਸਟਰੈਸ਼ਨ ਕਾਲਸ ਜਿਹੜੀਆਂ ਉਹ ਕਰਦੇ ਸੀਗੇ ਔਰ ਲੋਕਾਂ ਨੂੰ ਡਰਾ ਕੇ ਪੈਸੇ ਦੀ ਮੰਗ ਕਰਦੇ ਸੀ ਇਹਨੂੰ ਰੈਕਟ ਨੂੰ ਸਾਡੇ ਸੀਆਈਏ ਨੇ ਜਲੰਧਰ ਦਿਹਾਤੀ ਦੇ ਨੇ ਇੰਸਪੈਕਟਰ ਪੁਸ਼ਪ ਵਾਲੀ ਦੀ ਰਹਿਨਮਾਈ ਚ ਬਸਟ ਕੀਤਾ ਇਹ ਸਾਰੇ ਆਪਰੇਸ਼ਨ ਨੂੰ ਮੈਡਮ ਜਸਰੂਪ ਐਸਪੀ ਡੀ ਔਰ ਸਰਵੰਜੀਤ ਜੀ ਡੀਐਸਪੀ ਡੀ ਇਹਨਾਂ ਨੇ ਸੁਪਰਵਾਈਜ਼ ਕੀਤਾ ਅਸੀਂ 2 ਅਕਤੂਬਰ ਤੋਂ ਹੀ ਇਸ ਮਡੂਰ ਨੂੰ ਜਿਹੜਾ ਹੈਗਾ ਇਹਦੇ ਪਿੱਛੇ ਲੱਗੇ ਹੋਏ ਸੀਗੇ ਇਹਨਾਂ ਨੇ ਪਹਿਲਾ ਬੰਦਾ ਜਿਹੜਾ ਜਿਉਣਾ ਹੈਗਾ ਉਹਨੂੰ ਅਰੈਸਟ ਕਰ ਲਿਆ ਸੀਗਾ ਇਹਦੀ ਅਰੈਸਟ ਤੋਂ ਇਹਨਾਂ ਨੇ ਵੈਪਨ ਜਿਹੜੇ ਪਿਸਟਲ ਹੈਗੇ ਇਲੈਗਲ ਪਿਸਟਲ ਉਹ ਬਰਾਮਦ ਕੀਤੇ ਇੱਕ ਵੈਪਨ ਇਹਦੇ ਕੋਲ ਸ਼ਰੀਆ ਮਿਲ ਗਿਆ ਸੀ ਬਾਕੀ ਇਹਦੇ ਕੋਲ ਇੱਕ ਪੌਚ ਬਰਾਮਦ ਹੋਇਆ ਉਹਦੇ ਵਿੱਚੋਂ ਵੈਪਨ ਬਰਾਮਦ ਹੋਏ ਜਿਹੜਾ ਇਹ ਜਿਉਣਾ ਹੈਗਾ ਜਿਹਨੂੰ ਅਰੈਸਟ ਕੀਤਾ ਹੈਗਾ ਅਸੀਂ ਇੱਕ ਅਕਿਊਜ਼ ਨੂੰ ਇਹਦੀ ਲੰਬੀ ਚੌੜੀ ਸੁਨੀਲ ਕੁਮਾਰ ਏਲੀਅਸ ਜੋਣਾ ਇਹਦੀ ਬੈਕਗ੍ਰਾਉਂਡ ਹੈਗੀ ਆ ਪਹਿਲਾਂ ਵੀ ਇਹ ਵੈਪਨ ਸਪਲਾਈਰ ਰਿਹਾ ਹੈਗਾ ਹੁਣ ਜਿਹੜੇ ਮੈਂ ਨਾਮ ਪਹਿਲਾਂ ਲਏ ਸੀਗੇ ਸੁਣਾ ਬੰਦਿਆਂ ਨੇ ਇਹਨੂੰ ਅੱਗੇ ਆਪਣੇ ਹਾਇਰ ਕਰ ਲਿਆ ਸੀ ਔਰ ਇਹਦੇ ਰਾਹੀਂ ਉਹ ਜਿਹੜੇ ਐਮਪੀ ਤੋਂ ਮਧ ਪ੍ਰਦੇਸ਼ ਤੋਂ ਜਿਹੜੇ ਵੈਪਨ ਹੈਗੇ ਆ ਉਹ ਪੰਜਾਬ 'ਚ ਸਪਲਾਈ ਕਰਵਾ ਰਹੇ ਸੀਗੇ ਔਰ ਇਹਨਾਂ ਵੈਪਨਸ ਤੋਂ ਜਿਹੜਾ ਉਹ ਆਪਣਾ ਐਕਸਟਰਸ਼ਨ ਰੈਕਟ ਦੇ ਕਿਸੇ ਦੇ ਗੋਲੀਆਂ ਗੇਟ ਤੇ ਮਾਰਾਤੀਆਂ ਕਿਸੇ ਦੇ ਘਰਾਂ ਤੇ ਕਰਾਤੀ ਫਾਇਰਿੰਗ ਕਿਸੇ ਦੇ ਦੁਕਾਨਾਂ ਤੇ ਕਰਾਤੀ ਤਾਂ ਕਿ ਲੋਕਾਂ ਨੂੰ ਡਰਾ ਲਈਏ ਔਰ ਡਰਾ ਕੇ ਅਸੀਂ ਉਹਨਾਂ ਤੋਂ ਜਿਹੜੀ ਐਕਸਟਰਸ਼ਨ ਜਿਹੜੀ ਹੈਗੀ ਉਹਦੀ ਡਿਮਾਂਡ ਕਰੀਏ ਤੇ ਬੜਾ ਅੱਛਾ ਕੈਚ ਹੈਗਾ ਇਹਨਾਂ ਨੇ ਸਾਡੇ ਡਿਟੈਕਟਿਵ ਵਿੰਗ ਨੇ ਬੜੀ ਮਿਹਨਤ ਦੇ ਨਾਲ ਇਹਨੂੰ ਫੜਿਆ ਇਹ ਸਾਰੀ ਜਿਹੜੀ ਹੈ ਸਪਲਾਈ ਚੇਨ ਮੱਧ ਪ੍ਰਦੇਸ਼ ਤੋਂ ਪੰਜਾਬ ਤੱਕ ਇਲੀਗਲ ਵੈਪਨਸ ਦੀ ਆ ਉਹਨੂੰ ਬ੍ਰੇਕ ਕੀਤਾ ਸਾਰੀ ਟੀਮ ਜਿਹੜੀ ਆ ਉਹ ਵਧਾਈ ਦੀ ਪਾਤਰ ਹੈਗੀ ਆ ਇਹਨਾਂ ਦੇ ਮਾਨਯੋਗ ਡੀਜੀਪੀ ਪੰਜਾਬ ਜੀ ਨੂੰ ਵੀ ਰეკਮੈਂਡ ਕੀਤੇ ਜਾਣਗੇ ਇਹਨਾਂ ਨੂੰ ਤਾਂ ਕਿ ਇਹਨਾਂ ਨੂੰ ਰਿਵਾਰਡ ਕੀਤਾ ਜਾਵੇ ਟੀਮ ਨੂੰ ਮੈਂ ਇੱਥੇ ਦੱਸਣਾ ਚਾਹੁੰਨਾ ਤੁਹਾਡੇ ਰਾਹੀਂ ਕਿ ਜਿਹੜੇ ਸਾਡੇ ਪੰਜਾਬ ਨੂੰ ਬਦਨਾਮ ਕਰਨ ਲਈਏ ਬੰਦੇ बार-बार ਜਿਹੜੀਆਂ ਕਨਸਪੀਰੇਸੀਸ ਸੰਸ਼ਾਹ ਕਰਦੇ ਹੈਗੇ ਉਹਨਾਂ ਨੂੰ ਇਹ ਬੰਦ ਕਰ ਦੇਣੀਆਂ ਚਾਹੀਦੀਆਂ ਅਸੀਂ ਪੰਜਾਬ ਪੁਲਿਸ ਬڑے ਕਰੜੇ ਹੱਥਾਂ ਦੇ ਨਾਲ ਇਦਾਂ ਦੇ ਅੰਸਰਾਂ ਨੂੰ ਲੈਂਦੀ ਹੈਗੀ ਆ ਅਸੀਂ ਸੋਸ਼ਲ ਮੀਡੀਆ ਤੇ ਅਸੀਂ ਆਪਣੀ ਸਾਈਬਰ ਸਪੇਸ ਤੇ ਪੂਰੀ ਤੀਸਰੀ ਅੱਖ ਨજર ਰਸੀ ਰੱਖੀ ਹੋਈ ਹੈ ਜਿੱਥੇ ਕਿਤੇ ਵੀ ਕੋਈ ਇਦਾਂ ਦੇ ਐਕਟੀਵਿਟੀਜ਼ ਹੁੰਦੀ ਹੈ ਇਮੀਡੀਏਟਲੀ ਅਸੀਂ ਐਕਸ਼ਨ ਲੈਣੇ ਹੈਗੇ ਆ ਰੀਸੈਂਟਲੀ ਪੰਜਾਬ ਸਰਕਾਰ ਨੇ ਸਾਨੂੰ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸਾਈਬਰ ਪੁਲਿਸ ਸਟੇਸ਼ਨ ਵੀ ਇਸੇੇ ਕੰਮ ਲਈ ਜਿਹੜਾ ਹੈਗਾ ਉਹ ਦਿੱਤਾ ਹੈਗਾ ਨੋਟੀਫਾਈਡ ਕੀਤਾ ਹੈਗਾ ਥਾਣਾ ਬਣਾਇਆ ਹੈਗਾ ਸਾਡੇ ਜਰੰਦਰ ਦੇ ਵਿੱਚ ਵੀ ਅਸੀਂ ਸਾਈਬਰ ਪੁਲਿਸ ਸਟੇਸ਼ਨ ਬਣਾਇਆ ਜਿੱਦੇ ਇੰਸਪੈਕਟਰ ਅਰਸ਼ਪ੍ਰੀਤ ਕੌਰ ਇੱਥੇ ਬੈਠੇ ਨੇ ਪਿੱਛੇ ਉਹ ਇਹ ਹੈਡ ਕਰ ਰਹੇ ਨੇ ਇਸ ਨੂੰ ਇਹ ਲਗਾਤਾਰ ਦਿਨ ਰਾਤ ਜਿਨੀਆਵਿਕ ਐਕਟੀਵਿਟੀਜ਼ ਸਾਡੀਆਂ ਹੁੰਦੀਆਂ ਸਾਈਬਰ ਸਪੇਸ ਤੇ ਜਾਂ ਸੋਸ਼ਲ ਮੀਡੀਆ ਇੰਟਰਨੈਟ ਤੇ ਇਹ ਅਸੀਂ ਉਹਨਾਂ ਨੂੰ ਵਾਚ ਕਰਦੇ ਆਂ ਔਰ ਮੈਂ ਦੁਬਾਰਾ ਪਬਲਿਕ ਨੂੰ ਅਗਾਹ ਕਰਦਾ ਕਿ ਕਿਸੇ ਦੇ ਬਹਿਕਾਵੇ 'ਚ ਆ ਕੇ ਕੋਈ ਵੀ ਇਦਾਂ ਦਾ ਕੰਟੈਂਟ ਜਿਹੜਾ ਹੈਗਾ ਗੈਰਕਾਨੂੰਨੀਆ ਉਹਨੂੰ ਤੁਸੀਂ ਨਾ ਅਪਲੋਡ ਕਰੋ ਇਹ ਤੁਹਾਡੇ ਲਈ ਇਮੀਡੀਏਟਲੀ ਕੋਈ ਗੈਰ ਕਾਨੂੰਨੀ ਐਕਟੀਵਿਟੀ ਕਰਨ ਲਈ ਤੁਹਾਡੇ ਖਿਲਾਫ ਕੇਸ ਰਜਿਸਟਰ ਹੋ ਸਕਦਾ ਜਿਦੇ ਕੀ ਬਾਅਦ ਚ